ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਿਸਾਨੀ ਸੰਘਰਸ਼ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ, ਤਾਂ ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਬਹੁਤ ਹੀ ਜ਼ਿਆਦਾ ਹੱਥ ਕੰਡੇ ਅਪਣਾਏ ਜਾ ਰਹੇ ਨੇ। ਕਿਤੇ ਤਾਂ ਉਹਨਾਂ ਦੇ ਉੱਪਰ ਅੱਥਰੂ ਗੈਸਾਂ ਸੁੱਟੀਆਂ ਜਾਂਦੀਆਂ ਨੇ ਅਤੇ ਕਿੱਥੇ ਉਹਨਾਂ ਦੇ ਉੱਪਰ ਲਾਠੀ ਚਾਰਜ ਕੀਤਾ ਜਾ ਰਿਹਾ ਹੈ। ਤਾਂ ਦੋਸਤੋ, ਫਿਰ ਕਿਸਾਨ ਵੀ ਕਿੱਥੇ ਹਾਰ ਮੰਨਣ ਵਾਲੇ ਸੀ, ਉਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਆਪਣੇ ਡੇਰੇ ਬਾਰਡਰਾਂ ਤੇ ਜਮਾ ਹੀ ਲਏ। ਤਾਂ ਦੋਸਤੋ, ਉੱਥੇ ਹੀ ਇੱਕ ਗੁਰਸਿੱਖ ਵੀਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਉਹ ਗੁਰਸਿੱਖ ਵੀਰ ਇਕੱਲਾ ਹੀ ਬਾਰਡਰ ਦੇ ਉੱਪਰ ਡਟ ਕੇ ਬੈਠਾ ਹੋਇਆ ਹੈ। ਤਾਂ ਜਿਵੇਂ ਕਿ ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ ਕਿ ਉਹ ਗੁਰਸਿੱਖ ਵੀਰ ਇਕੱਲਾ ਡਟ ਕੇ ਬੈਠਾ ਹੋਇਆ ਹੈ ਅਤੇ ਰੱਬ ਦਾ ਨਾਮ ਲੈ ਰਿਹਾ ਹੈ। ਇਸ ਗੁਰਸਿੱਖ ਵੀਰ ਨੂੰ ਕਿਸੇ ਵੀ ਗੱਲ ਦਾ ਖੌਫ ਨਹੀਂ, ਇਸ ਨੂੰ ਇਹ ਵੀ ਖੌਫ ਨਹੀਂ ਕਿ ਉਸ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਣਗੇ ਜਾਂ ਉਸ ਦੇ ਉੱਪਰ ਲਾਠੀ ਚਾਰਜ ਕੀਤਾ ਜਾਵੇਗਾ। ਤਾਂ ਦੋਸਤੋ, ਲੱਗਦਾ ਕਿ ਸ਼ਾਇਦ ਕਿਤੇ ਸਰਕਾਰਾਂ ਭੁੱਲ ਗਈਆਂ ਨੇ ਕਿ ਉਹਨਾਂ ਨੇ ਉਸ ਕੌਮ ਨਾਲ ਪੰਗਾ ਲੈ ਲਿਆ ਜਿਹੜੀ ਕੌਮ ਕੀ ਭਾਣਾ ਮੰਨਣ ਵਾਲੀ ਕੌਮ ਮੰਨੀ ਜਾਂਦੀ ਹੈ ਤੇ ਮੁਸੀਬਤਾਂ ਦਾ ਡਟ ਕੇ ਸਾਹਮਣਾ ਕਰਨ ਵਾਲੀ ਕੌਮ ਮੰਨੀ ਜਾਂਦੀ ਹੈ। ਸੋ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦੇਣਾ ਜੀ। ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ, ਤਦ ਤੱਕ ਦੇ ਲਈ ਰੱਬ ਰਾਖਾ।